ਅੱਜ ਅਸੀਂ ਆਪਣੇ ਘਰ ਵਿੱਚ ਖਾਣ ਵਾਲਾ ਨਮਕੀਨ ਬਣਾਉਣ ਲੱਗੇ ਹਾਂ। ਇਹ ਆਪਾਂ ਲੈ ਲਿਆ ਕਰਿਆ ਪੱਤਾ, ਇਹ ਲੈ ਲਈਆਂ ਗਿਰੀਆਂ, ਇਹ ਲੈ ਲਿਆ ਆਪਾਂ ਚਿੜਵੜੀ, ਇਹ ਵੀ ਗਿਰੀ, ਇਹ ਸੌਗੀ। ਇਹ ਆਪਾਂ ਚਨੇ ਰਾਤੀ ਭਿਗੋ ਲਏ ਸੀ ਤੇ ਹੁਣ ਅਸੀਂ ਇਹਨਾਂ ਦੇ ਵਿੱਚ ਵੇਸਣ ਪਾਇਆ, ਸਵਾਦ ਅਨੁਸਾਰ ਨਮਕ ਮਸਾਲੇ ਪਾ ਲਏ ਨੇ ਤੇ ਥੋਮ ਦਾ ਪਾਣੀ ਪਾ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਵਾਰੋ ਵਾਰੀ ਤਲਾਂਗੇ। ਇਹ ਬਸ 2 ਕੁ ਮਿੰਟ 'ਚ ਹੀ ਹੋ ਜਾਂਦੇ ਨੇ। ਇਹਨਾਂ ਨੂੰ ਵੀ ਉੱਪਰ ਕੱਢ ਲਈਏ। ਹੁਣ ਪਾਈਏ ਆਪਾਂ ਵਿੱਚ ਗਿਰੀਆਂ। ਹੁਣ ਪਾਈਏ ਵਿੱਚ ਆਪਾਂ ਕਰਿਆ ਪੱਤਾ। ਹੁਣ ਪਾ ਦਈਏ ਇਹ ਗਿਰੀਆਂ, ਖੋਪਰੇ ਦੀ ਗਿਰੀ, ਇਹ ਸੌਗੀ। ਸਾਰਾ ਕੁਝ ਸਾਡਾ ਹੁਣ ਭੁੱਜ ਕੇ ਤਿਆਰ। ਦੇਖੋ, ਇਹ ਹੁਣ ਆਪਾਂ ਕਰ ਦਈਏ ਗੈਸ ਬੰਦ ਤੇ ਸਾਰਾ ਕੱਢ ਲਈਏ ਬਾਹਰ।